ਡੇਰਿਆਂ ਦੀ ਸਿਆਸਤ ਦੇ ਲਈ 2027 ਦੇ ਲਈ ਪਿੜ ਕੌਣ ਬਣ ਰਿਹਾ? ਕੀ ਸ਼੍ਰੋਮਣੀ ਅਕਾਲੀ ਦਲ ਜਾਂ ਭਾਰਤੀ ਜਨਤਾ ਪਾਰਟੀ? ਕੀ ਪੰਜਾਬ ਦੇ ਵਿੱਚ ਦਾਖਲ ਹੋਣ ਲਈ ਹੁਣ ਇੱਕ ਰਾਹ ਡੇਰਿਆਂ ਦਾ ਹੀ ਬਚਿਆ? ਪੰਜਾਬ ਦੇ ਮਸਲਿਆਂ ਦੀ ਬਾਤ ਪਾਉਣਾ, ਪੰਜਾਬ ਦੇ ਮੁੱਦਿਆਂ ਨਾਲ ਦੋ ਚਾਰ ਹੋਣਾ ਹੈ, ਪੰਜਾਬ ਦੇ ਲਈ ਕੋਈ ਚੋਣ ਮੈਨੀਫੈਸਟੋ ਬਣਾਉਣਾ, ਉਹ ਦੂਰ ਦੀਆਂ ਗੱਲਾਂ ਹੋ ਗਈਆਂ। ਮੈਂ ਭਾਜਪਾ ਦੇ ਹਵਾਲੇ ਨਾਲ ਜੇ ਗੱਲ ਸਮਝਾਂ, ਇਹੀ ਡੇਰਾ ਬਿਆਸ ਜਿਹੜਾ ਅੱਜ ਚਰਚਾ 'ਚ ਹੈ, ਇਸ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ 3 ਜਾਂ 4 ਵਾਰ ਆਰਐਸਐਸ ਮੁਖੀ ਮਿਲਣ ਆ ਚੁੱਕੇ ਨੇ ਤੇ ਨਰਿੰਦਰ ਮੋਦੀ ਇਸੇ ਡੇਰੇ 'ਚ ਫੇਰੀ ਪਾ ਚੁੱਕੇ ਨੇ। ਸੋ ਇਹ ਲਗਾਤਾਰ ਫੇਰੀ ਕੀ ਇਹ ਦੱਸਦੀ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਮਾਝੇ ਦੇ ਖੇਤਰ ਦੇ ਵਿੱਚ ਡੇਰਾ ਬਿਆਸ ਦਾ ਚੰਗਾ ਰਸੂਖ ਹੈ ਤੇ ਮਾਝੇ 'ਚ ਸਾਡੇ ਉਂਝ ਪੈਰ ਨਹੀਂ ਲੱਗਣੇ ਤੇ ਮਾਝੇ 'ਚ ਦਾਖਲ ਹੋਣ ਦਾ ਰਾਹ ਡੇਰਾ ਬਿਆਸ ਹੈ। ਤੇ ਇਸੇ ਤਰ੍ਹਾਂ ਕਹਿੰਦੇ ਜੀ ਹਰਿਆਣਾ ਸਰਕਾਰ ਮਿਹਰਬਾਨ ਹੈ ਡੇਰਾ ਸਿਰਸਾ ਦੇ ਉੱਤੇ, ਡੇਰਾ ਸਿਰਸਾ ਦੇ ਮੁਖੀ ਬਾਬਾ ਗੁਰਮੀਤ ਸਿੰਘ ਰਾਮ ਰਹੀਮ ਦੇ ਉੱਤੇ ਕਿ ਲਓ ਜੀ ਪੈਰੋਲ ਤੇ ਪੈਰੋਲ, 40 ਦਿਨਾਂ ਦੀ ਪੈਰੋਲ, 60 ਦਿਨਾਂ ਦੀ ਪੈਰੋਲ, 2 ਮਹੀਨੇ ਅੰਦਰ ਨਹੀਂ ਜਾਂਦਾ ਫਿਰ ਪੈਰੋਲ, ਜਨਮ ਦਿਨ ਵੀ ਬਾਹਰ ਮਨਾਓ ਜੀ, ਆਹ ਵੀ ਕਰੋ ਜੀ, ਹੁਣ ਕੀਰਤਨ ਵੀ ਕਰੋ ਜੀ, ਇੱਥੇ ਰਹੋ ਜੀ, ਉੱਥੇ ਸਰਸੇ ਵੀ ਆ ਜਾਓ, ਜੋ ਮਰਜ਼ੀ। ਇਹ ਸਾਰੀਆਂ ਸਹੂਲਤਾਂ ਕੀ ਸਿਰਫ ਹਰਿਆਣਾ ਲਈ ਨੇ ਜਾਂ ਅਜੇ ਵੀ ਮਾਲਵੇ ਦੇ ਖੇਤਰ ਦੇ ਵਿੱਚ ਜੋ ਕੁਝ ਪ੍ਰਭਾਵ ਹੈਗਾ ਡੇਰਾ ਸਿਰਸਾ ਦਾ, ਉਸ ਨੂੰ ਬੀਜੇਪੀ ਆਪਣੇ ਨਾਲ ਲੈਣਾ ਚਾਹੁੰਦੀ ਆ? ਸੋ ਇੱਕ ਪਾਸੇ ਮਾਝਾ, ਜਿੱਥੇ ਰਵਨੀਤ ਬਿੱਟੂ ਲਗਾਤਾਰ ਬੋਲ ਰਹੇ ਨੇ ਕਿ ਜੀ ਭਗਵੰਤ ਮਾਨ ਨੇ ਗਲਤ ਕਹਿਤਾ ਜੀ, ਇਹ ਡੇਰਾ ਬਿਆਸ ਮੁਖੀ ਜੀ ਦਾ ਅਪਮਾਨ ਨਹੀਂ ਤਾਂ ਉਹਨੇ ਆਪਣਾ ਅਪਮਾਨ ਕਰ ਲਿਆ ਜੀ। ਜਾਖੜ ਤਿੱਖਾ ਹੋ ਕੇ ਬੋਲ ਰਹੇ ਨੇ। ਮੈਂ ਦੇਖ ਰਿਹਾ ਸੀ ਮਨੋਰੰਜਨ ਕਾਲੀਆ ਤੱਕ, ਬੀਜੇਪੀ ਦੇ ਹੋਰ ਲੀਡਰ ਸਾਰੇ ਉਹ ਇੱਕੋ ਲਾਈਨ ਟੋ ਕਰ ਰਹੇ ਨੇ, ਆਮ ਆਦਮੀ ਪਾਰਟੀ ਇੱਕ ਲਾਈਨ ਟੋ ਨਹੀਂ ਕਰ ਰਹੀ। ਸੋ ਇਹਦਾ ਮਤਲਬ ਬੀਜੇਪੀ ਇੱਕ ਤੈਅ ਰਣਨੀਤੀ ਤਹਿਤ ਡੇਰਾ ਬਿਆਸ ਤੇ ਨਜ਼ਰਾਂ ਰੱਖ ਰਹੀ ਹੈ ਜਾਂ ਡੇਰਾ ਬਿਆਸ ਦਾ ਉਹਨਾਂ ਨਾਲ ਤਾਲਮੇਲ ਹੋ ਗਿਆ ਜਾਂ ਇਹ ਗੱਠਜੋੜ ਦੇ ਰਾਹ ਦੀ ਭੂਮਿਕਾ 'ਚੋਂ ਆ ਗਏ ਨੇ। ਆਪਾਂ ਕੱਲ ਵਿਸਤਾਰ ਤੇ ਗੱਲ ਕਰ ਚੁੱਕੇ ਹਾਂ ਕਿ ਜਾਂ ਖੁਦ ਉਹ ਕੋਈ ਸੈਂਟਰ ਪੁਆਇੰਟ ਬਣਨਾ ਚਾਹੁੰਦੇ ਨੇ। ਪਰ ਜੋ ਵੀ ਹੋਵੇ, ਡੇਰਾ ਬਿਆਸ ਦੇ ਵੋਟਰਾਂ ਤੇ ਡੇਰਾ ਬਿਆਸ ਮੁਖੀ ਦੇ ਨਾਲ ਜਿਵੇਂ ਬੀਜੇਪੀ ਅਪਰੋਚ ਪਹੁੰਚ ਕਰ ਰਹੀ ਆ, ਆਰਐਸਐਸ ਮੁਖੀ ਮੋਹਨ ਭਾਗਵਤ ਚੁੱਪਚਾਪ ਆਉਂਦੇ ਨੇ, ਕੋਈ ਪ੍ਰਚਾਰ ਨਹੀਂ ਹੁੰਦਾ ਉਵੇਂ ਕਿ ਮੋਦੀ ਆ ਗਏ ਜਾਂ ਕੇਂਦਰੀ ਮੰਤਰੀ ਆ ਗਏ ਕੋਈ। ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ ਫੇਰੀ ਉਹਨਾਂ ਦੀ।
ਡੇਰਾ ਬਿਆਸ ਮੁਖੀ ਦੇ ਨਾਲ ਮੁਲਾਕਾਤ ਤੇ ਪ੍ਰਧਾਨ ਮੰਤਰੀ, ਇਸ ਦਾ ਮਤਲਬ ਮਾਝੇ ਦੇ ਵਿੱਚ ਦਾਖਲ ਹੋਣ ਦਾ ਰਾਹ ਉਹਨਾਂ ਲਈ ਡੇਰਾ ਬਿਆਸ ਹੈ। ਤੇ ਉਸੇ ਤਰ੍ਹਾਂ ਮਾਲਵੇ ਦੇ ਵਿੱਚ ਉਹ ਜਿਹੜੀ ਵੋਟ ਸਿੱਧੀ ਹਾਸਲ ਕਰਨਾ ਚਾਹੁੰਦੇ ਆ, ਕਦੇ ਤੁਹਾਨੂੰ ਲੱਗਦਾ ਕਿ ਬਈ ਸ਼ਹਿਰੀ ਵੋਟ, ਵਪਾਰੀ ਵੋਟ, ਪਰ ਇਹ ਵੀ ਪਤਾ ਹੈ ਕਿ ਦੁਆਬੇ ਦਾ ਹਿੰਦੂ ਤੇ ਸਿੱਖ ਦਾ ਮਸਲਾ ਵੱਖਰਾ ਹੈ, ਪਰ ਮਾਲਵੇ ਦੇ ਵਿੱਚ ਤਾਂ ਜਮਾਂ ਹੀ ਜੱਟ ਤੇ ਬਾਹਮਣ 'ਚ ਵੀ ਕੋਈ ਫਰਕ ਨਹੀਂ ਪਤਾ ਲੱਗਦਾ। ਇੱਥੇ ਤਾਂ ਤਰੀਕਾਕਾਰ ਇਹ ਹੋਰ ਹੈ ਵਿਚਰਨ ਦਾ, ਇੱਥੇ ਤਾਂ ਮਤਲਬ ਆੜ੍ਹਤੀਆ ਵਪਾਰੀ ਵੀ ਉਸੇ ਤਰੀਕੇ ਕਰਦਾ। ਇਸ ਲਈ ਇੱਥੇ ਉਹਨਾਂ ਨੂੰ ਲੱਗਦਾ ਕਿ ਇੰਜ ਦਾਖਲ ਨਹੀਂ ਹੋ ਪਾਉਣਾ, ਇੰਜ ਅਸੀਂ ਸ਼ਹਿਰੀ ਵਰਗ, ਹਿੰਦੂ ਵੋਟ, ਵਪਾਰੀ ਵੋਟ ਸ਼ਾਇਦ ਉਵੇਂ ਸਿੱਧੀ ਸਾਡੇ ਨਾਲ ਅਜੇ ਆਉਂਦੀ ਨਹੀਂ ਦਿਖਦੀ। ਕੱਲ੍ਹ ਨੂੰ ਕੀ ਚੰਨ ਚੜ੍ਹ ਜਾਵੇ ਪਤਾ ਨਹੀਂ, ਕਿਉਂਕਿ ਲੀਡਰਸ਼ਿਪ ਜਿਹੀ ਜਿਹੀ ਜਾ ਰਹੀ ਹੈ, ਕੁਛ ਤਾਂ ਲੈ ਕੇ ਡਿੱਗੂਗੀ ਉਹ। ਹੁਣ ਉਹ ਹਿੰਦੂ ਵੋਟ ਲੈਂਦੀ ਹੈ ਕਿ ਸਿੱਖ ਵੋਟ ਲੈਂਦੀ ਹੈ, ਜੱਟ ਵੋਟ ਲੈਂਦੀ ਹੈ ਕਿ ਕਿਹਦੀ ਵੋਟ ਲੈਂਦੀ ਹੈ, ਤਾਂ ਸਮਾਂ ਤੈਅ ਕਰੂਗਾ, ਕਿਉਂਕਿ ਵੱਡੀ ਗਿਣਤੀ ਸਿੱਖ ਚਿਹਰੇ ਤਾਂ ਜਾ ਰਹੇ ਨੇ। ਪਰ ਮਾਲਵੇ ਦੇ ਵਿੱਚ ਸਿੱਧੀ ਪੱਕੀ ਵੋਟ ਉਹਨਾਂ ਨੂੰ ਦਿਖਦੀ ਹੈ ਡੇਰੇ ਵਾਲੀ। ਸੋ ਡੇਰੇ ਵਾਲੀ ਵੋਟ ਤੇ ਜਿਹੜੀ ਨਜ਼ਰ ਹੈ ਉਹ ਵਾਇਆ ਬਾਬਾ ਸਰਸਾ ਵਾਲਾ ਡੇਰਾ ਮੁਖੀ ਹੈ ਜਿਹੜਾ ਹੈ ਨਾ, ਡੇਰਾ ਸਾਧ ਆ ਜਿਹੜਾ, ਉਹਦੇ ਰਾਹੀਂ ਹੈ ਕਿ ਬਈ ਉਹਦੇ ਕੋਲ ਜਿੰਨਾ ਕੁ ਵੋਟ ਬੈਂਕ ਹੈਗਾ ਮਾਲਵੇ ਦੇ ਵਿੱਚੋਂ ਸਾਨੂੰ ਪੈ ਜਾਵੇ। ਤੇ ਦੁਆਬੇ ਨਾਲ ਸੰਬੰਧਿਤ ਰਾਜਾ ਨਵ ਕਮਲ ਸਾਹਿਬ ਵਾਲਾ ਸਥਾਨ ਉਹ ਹੈ, ਉਹ ਜਿਹਦਾ ਜਿੱਥੋਂ ਕਿਹਾ ਜੀ ਕਿ 169 ਸਰੂਪ ਮਿਲ ਗਏ, 139 ਦਾ ਰਿਕਾਰਡ ਨਹੀਂ, ਉਹ ਖੁਦ ਆਪ ਹੀ ਪਰੋਸ ਕੇ ਦਿੱਤਾ ਥਾਲੀ 'ਚ ਬੀਜੇਪੀ ਨੂੰ, ਜਾਂ ਮਤਲਬ ਬੀਜੇਪੀ ਉਸ ਨੂੰ ਵੀ ਆਪਣੇ ਕਲਾ ਵਿੱਚ ਲੈਣਾ ਚਾਹੁੰਦੀ ਆ। ਉਹਨਾਂ ਨੂੰ ਲੱਗਦਾ ਕਿ ਮਾਝਾ ਵੀ ਕਵਰ ਹੋ ਗਿਆ ਡੇਰੇ ਬਿਆਸ ਨਾਲ, ਮਾਲਵਾ ਵੀ ਕਵਰ ਹੋ ਗਿਆ ਡੇਰੇ ਸਿਰਸੇ ਨਾਲ, ਤੇ ਦੁਆਬਾ ਵੀ ਬੰਗੇ ਵਾਲੇ ਡੇਰੇ ਨਾਲ ਜਾਂ ਇਸ ਸਥਾਨ ਨਾਲ ਸੰਬੰਧਿਤ ਕਵਰ ਹੋ ਜਾਊਗਾ, ਸਾਡੀ ਗੱਲ ਬਣ ਜਾਊਗੀ। ਸੋ ਕੁੱਲ ਮਿਲਾ ਕੇ ਬੀਜੇਪੀ ਪੰਜਾਬ ਦੇ ਵਿੱਚ ਡੇਰਿਆਂ ਦੇ ਰਾਹੀਂ ਦਾਖਲ ਹੋਣਾ ਚਾਹੁੰਦੀ ਹੈ। ਪਰ ਸਵਾਲ ਵੱਡਾ ਇਹ ਖੜਾ ਕਿ ਇਕੱਲੀ ਬੀਜੇਪੀ ਕਿਉਂ? ਇਹ ਤੋਂ ਪਹਿਲਾਂ ਅਕਾਲੀ ਦਲ ਇਹਨਾਂ ਰਾਹਾਂ ਤੇ ਤੁਰਿਆ ਰਿਹਾ, ਕਾਂਗਰਸ ਦੀ ਲੀਡਰਸ਼ਿਪ ਇਹਨਾਂ ਰਾਹਾਂ ਤੇ ਤੁਰੀ ਰਹੀ ਹੈ। ਕਈ ਡੇਰਿਆਂ ਨੇ ਤਾਂ ਵਿੰਗ, ਪੰਜਾਬ 'ਚ 9000 ਤੋਂ ਵੱਧ ਡੇਰੇ ਨੇ, ਠੀਕ ਠਾਕ ਚੰਗੀ ਪਹੁੰਚ ਅਪਰੋਚ ਰੱਖਦੇ ਆ ਕਈ ਡੇਰੇ ਤਾਂ। ਬੜੇ ਨਾਮੀ ਗ੍ਰਾਮੀ ਡੇਰੇ ਤਾਂ ਚਲੋ ਉਂਗਲਾਂ ਤੇ ਗਿਣੇ ਜਾਂਦੇ ਨੇ, ਪਰ ਛੋਟੇ ਬੜੇ ਗਲੀ ਮਹੱਲਾ ਉਹ ਡੇਰੇ ਬਹੁਤ ਨੇ, ਤੇ ਉਹਦੀ ਜਿੰਨੀ ਸਮਰੱਥਾ ਉਸ ਪੱਧਰ ਦਾ ਲੀਡਰ ਉੱਥੇ ਜਾਂਦਾ। ਪਰ ਇਹਨਾਂ ਵੱਡਿਆਂ ਡੇਰਿਆਂ ਤੇ ਤਾਂ ਵੱਡੇ ਵੱਡੇ ਲੀਡਰ ਨਤਮਸਤਕ ਹੁੰਦੇ ਨੇ। ਸੋ ਇਹਦਾ ਮਤਲਬ ਪੰਜਾਬ ਦੀ ਸਿਆਸੀ ਜਮਾਤ, ਪੰਜਾਬ ਦੀ ਸੱਤਾ ਤੇ ਰਾਜ ਕਰਨ ਵਾਲੀ, ਰਾਜ ਕਰਨ ਦੀ ਇੱਛਾ ਰੱਖਣ ਵਾਲੀ, ਸੱਤਾ 'ਚ ਆਉਣ ਲਈ ਕਾਹਲੀ, ਸੱਤਾ ਬਣਾਉਣ ਵਾਲੀ, ਹਥਿਆਉਣ ਵਾਲੀ, ਸਾਰੀਆਂ ਧਿਰਾਂ ਨੂੰ ਲੱਗਦਾ ਕਿ ਕੋਈ ਚੋਣ ਮੈਨੀਫੈਸਟੋ ਦੀ ਲੋੜ ਨਹੀਂ।
ਕਿਉਂਕਿ ਚੋਣ ਮੈਨੀਫੈਸਟੋ ਤੋਂ ਤੁਸੀਂ ਗਰੰਟੀਆਂ ਤੇ ਆ ਗਏ ਸੀ, ਹੁਣ ਗਰੰਟੀਆਂ ਤੋਂ ਸਿਰਫ ਡੇਰਿਆਂ ਤੱਕ ਰਹਿ ਗਏ ਹੋ। ਤੁਹਾਨੂੰ ਪੱਕੀ ਵੋਟ ਦਿਖਦੀ ਹੈ ਕਿ ਵੀ ਡੇਰੇ ਦੇ ਕੋਲ ਇੰਨੀ ਵੋਟ ਹੈ, ਇਹਦੇ ਵਿੱਚੋਂ ਇੰਨੀ ਸਿੱਧੀ ਆਪਾਂ ਨੂੰ ਆ ਸਕਦੀ ਹੈ ਜੇ ਅਸ਼ੀਰਵਾਦ ਵਾਲਾ ਹੱਥ ਸਾਡੇ ਲਈ ਖੜਾ ਹੋ ਜਾਵੇ। ਸੋ ਇਸ ਲਈ ਕੀ ਲੋੜ ਹੈ ਫਿਰ ਲੋਕਾਂ ਦੀ, ਕੀ ਲੋੜ ਹੈ ਲੋਕਾਂ ਦੇ ਮੁੱਦਿਆਂ ਦੀ? ਸੋ ਲੋਕ ਮੁੱਦਿਆਂ ਤੋਂ ਭਗੌੜੀਆਂ ਹੋਈਆਂ ਰਾਜਨੀਤਿਕ ਧਿਰਾਂ ਡੇਰੇ ਰਾਹੀਂ ਸੱਤਾ ਹਥਿਆਉਣਾ ਚਾਹੁੰਦੀਆਂ ਨੇ, ਜਿਹਦੇ ਵਿੱਚੋਂ ਬੀਜੇਪੀ ਹੁਣ ਤੇਜ਼ੀ ਨਾਲ ਡੇਰਿਆਂ ਦੀ ਸ਼ਰਨ 'ਚ ਖੜੀ ਨਜ਼ਰ ਆਉਂਦੀ ਹੈ ਤੇ ਉਹ ਮਾਝਾ, ਮਾਲਵਾ, ਦੁਆਬਾ ਤਿੰਨਾਂ ਖੇਤਰਾਂ ਨੂੰ ਜੇ ਕਵਰ ਕਰਦੀ ਨਜ਼ਰ ਆਉਂਦੀ ਹੈ। ਕੀ 2027 ਦੇ ਵਿੱਚ ਇਹ ਵੋਟ ਹਾਸਲ ਕਰਕੇ ਬੀਜੇਪੀ ਕਿਸੇ ਮੁੱਢਲੀ ਕਤਾਰ 'ਚ ਖਲੋਣ ਲਈ ਥਾਂ ਬਣਾ ਰਹੀ ਹੈ ਜਾਂ ਬਣਾ ਗਈ ਹੈ ਜਾਂ ਬਣਾ ਸਕਦੀ ਹੈ? ਇਹ ਸਵਾਲ ਪੈਦਾ ਹੋ ਗਿਆ।